ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਦੇਖੋ, ਖੰਨਾ ਦੇ ਇਸ ਪਰਿਵਾਰ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ। ਪਰਿਵਾਰ ਦੇ ਵਿੱਚ ਦੂਸਰੀ ਵਾਰ ਧੀ ਹੋਣ ਤੇ ਵੀ ਕਿੰਨੇ ਖੁਸ਼ੀ ਨਾਲ ਪਹਿਲਾਂ ਉਸ ਨੂੰ ਹਸਪਤਾਲ ਤੋਂ ਕਾਰ ਨੂੰ ਸ਼ਿੰਗਾਰ ਕੇ ਤੇ ਘਰ ਪਹੁੰਚਣ ਤੇ ਫੁੱਲਾਂ ਦੀ ਵਰਖਾ ਕਰਕੇ, ਤੇਲ ਚੋ ਕੇ ਪੂਰੇ ਘਰ ਨੂੰ ਸ਼ਿੰਗਾਰ ਕੇ ਧੀ ਨੂੰ ਘਰ ਲਿਆਂਦਾ ਹੈ। ਤੇ ਨਵ ਜੰਮੀ ਬੱਚੀ ਦੇ ਪਿਤਾ ਮਨਜੀਤ ਕੁਮਾਰ ਨੇ ਦੱਸਿਆ ਕਿ ਮੇਰੇ ਘਰ ਪਹਿਲਾਂ ਵੀ ਬੇਟੀ ਹੈ ਤੇ ਹੁਣ ਦੂਸਰੀ ਵਾਰੀ ਵੀ ਬੇਟੀ ਹੋਈ ਹੈ। ਸਾਡੇ ਸਾਰੇ ਪਰਿਵਾਰ ਨੂੰ ਦੂਸਰੀ ਵਾਰ ਧੀ ਹੋਣ ਤੇ ਬਹੁਤ ਖੁਸ਼ੀ ਹੈ। ਸਾਡੇ ਲਈ ਇਹ ਧੀ ਬੇਟੇ ਵਾਂਗੂ ਹੈ, ਤਾਂ ਹੀ ਅਸੀਂ ਇੰਨੇ ਚਾਵਾਂ ਨਾਲ ਇਸ ਧੀ ਨੂੰ ਘਰ ਲੈ ਕੇ ਆਏ ਹਾਂ। ਸਾਡੇ ਸਾਰੇ ਪਰਿਵਾਰ ਨੂੰ ਓਨੀ ਖੁਸ਼ੀ ਹੋ ਰਹੀ ਹੈ ਜਿੰਨੀ ਕਿ ਇੱਕ ਪੁੱਤਰ ਦੇ ਹੋਣ ਤੇ ਸ਼ਾਇਦ ਨਹੀਂ ਹੁੰਦੀ। ਇਸ ਨਵਜੰਮੀ ਧੀ ਦੇ ਪਿਤਾ ਨੇ ਕੇਕ ਕੱਟ ਕੇ, ਲੱਡੂ ਬਰਫੀ ਵੰਡ ਕੇ ਸਭ ਦਾ ਮੂੰਹ ਮਿੱਠਾ ਕਰਵਾਇਆ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਮਨਜੀਤ ਕੁਮਾਰ ਜੀ।
ਅੱਛਾ, ਤੁਹਾਡੇ ਘਰ ਬੇਟੀ ਜਿਹੜੀ ਆਈ ਹੈ, ਕਿੰਨੀ ਕੁ ਖੁਸ਼ੀ ਮਨਾ ਰਹੇ ਹੋ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਮੈਂ ਨਾ ਜੇ ਆਪਾਂ ਕਹਿੰਦੇ ਹਾਂ ਜਿਵੇਂ ਮੁੰਡੇ ਦੀ ਖੁਸ਼ੀ, ਮੈਨੂੰ ਉਹਦੇ ਨਾਲੋਂ ਦੁੱਗਣੀ ਖੁਸ਼ੀ ਹੋਈ ਹੈ ਜੀ। ਮੇਰੇ ਇੱਕ ਤਰ੍ਹਾਂ ਦਾ ਬੇਟਾ ਹੈ, ਬੇਟੇ ਨਾਲੋਂ ਵੱਧ ਕੇ ਹੈ ਜੀ ਇਹ, ਕਿ ਲక్ష్ਮੀ ਦਾ ਰੂਪ ਆਇਆ ਜੀ। ਭੋਲੇਨਾਥ ਜੀ ਦੀ ਕਿਰਪਾ ਜਿੰਨੀ ਹੋ ਰਹੀ ਹੈ, ਬਹੁਤ ਵਧੀਆ ਹੋਈ ਹੈ।
ਪਹਿਲਾਂ ਵੀ ਬੇਟੀ ਹੈ?
ਹਾਂਜੀ, ਪਹਿਲਾਂ ਵੀ ਬੇਟੀ ਹੈ ਜੀ 5 ਸਾਲ ਦੀ।
ਸਮਾਜ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਅਕਸਰ ਆਪਾਂ ਦੇਖਣ ਨੂੰ ਆਉਂਦੇ ਹਾਂ ਕਈ ਵਾਰੀ ਪਹਿਲਾਂ ਬੇਟੀ ਤੋਂ ਬਾਅਦ ਹਰ ਇੱਕ ਪਰਿਵਾਰ 'ਚ ਇਹ ਹੁੰਦਾ ਕਿ ਬੇਟਾ ਆਵੇ। ਪਰਿਵਾਰ 'ਚ ਕਿੱਦਾਂ ਦਾ ਮਾਹੌਲ ਹੈ ਇਸ ਸਮੇਂ?
ਦੇਖੋ ਜੀ, ਪਰਿਵਾਰ 'ਚ ਮਾਹੌਲ ਬਹੁਤ ਵਧੀਆ। ਦੇਖੋ ਬੇਟਾ, ਚਲੋ ਕਹਿੰਦੇ ਕਿ ਪਰਿਵਾਰ ਸੋਚਦਾ ਹੁੰਦਾ ਸੀ ਹਾਂ ਵੀ ਲੜਕਾ ਹੋਵੇ। ਫਿਲਹਾਲ ਦੇਖੋ ਜੋ ਵੀ ਹੈ ਉੱਪਰ ਵਾਲੇ ਦੀ ਦੇਣ ਹੈ। ਵੈਸੇ ਜਦ ਲక్ష్ਮੀ ਆਉਂਦੀ ਹੈ, ਇਹ ਮੁੰਡਿਆਂ ਨਾਲੋਂ ਵੀ ਵੱਧ ਕੇ ਪਿਆਰ ਲੈਂਦੀਆਂ ਨੇ ਜੀ। ਬਹੁਤ ਜ਼ਿਆਦਾ ਪਿਆਰ ਲੈਂਦੀਆਂ ਵੀ, ਦਿੰਦੀਆਂ ਵੀ ਪਿਆਰ ਬਹੁਤ ਜ਼ਿਆਦਾ ਨੇ। ਹਾਂਜੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਅਰੁਣ ਲਤਾ ਕਾਲੀਆ।
ਤੁਸੀਂ ਬੱਚੀ ਦੇ ਕੀ ਲੱਗਦੇ ਹੋ?
ਮੈਨੂੰ ਵੱਡੀ ਬੇਟੀ ਤਾਈ ਕਹਿੰਦੀ ਹੈ ਤੇ ਇਹ ਵੀ ਤਾਈ ਕਹੂਗੀ। ਆ ਤਾਊ ਨੇ, ਮੈਂ ਤਾਈ ਹਾਂ।
ਕਿੰਨੀ ਕੁ ਖੁਸ਼ੀ ਹੈ ਪਰਿਵਾਰ ਦੇ ਵਿੱਚ ਅੱਜ?
ਦੇਖੋ ਜੀ, ਖੁਸ਼ੀ ਤਾਂ ਬਹੁਤ ਜ਼ਿਆਦਾ, ਕਿਉਂਕਿ ਬੇਟੇ ਇੱਕ ਟਾਈਮ ਤੇ ਕੰਮ ਤੇ ਹੁੰਦੇ ਨੇ, ਕੁੜੀਆਂ ਫਿਰ ਵੀ ਫੋਨ ਫੋਨ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਮਾਂ ਬਾਪ ਦਾ ਹਾਲ ਚਾਲ ਪੁੱਛਦੀਆਂ ਰਹਿੰਦੀਆਂ ਨੇ। ਕੁੜੀਆਂ ਨਾਲ ਹੀ ਮਾਂ ਦੁੱਖ ਸਾਂਝੇ ਕਰ ਸਕਦੀ ਹੈ, ਠੀਕ ਹੈ। ਇਹ ਤਾਂ ਸਭ ਤੋਂ ਵੱਡੀ ਗੱਲ ਹੈ ਕਿ ਇਹਦੀ ਇੱਕ ਭੈਣ ਵੀ ਹੈ, ਦੋ ਭੈਣਾਂ ਵੀ ਜ਼ਰੂਰ ਹੋਣੀਆਂ ਚਾਹੀਦੀਆਂ ਨੇ ਤਾਂ ਕਿ ਇੱਕ ਦੂਜੀ ਨਾਲ ਆਪਣਾ ਦੁੱਖ ਸੁੱਖ ਸਾਂਝਾ ਕਰ ਸਕੇ। ਇਕੱਲੀ ਭੈਣ ਤਾਂ ਕਿਸੇ ਨਾਲ ਦੁੱਖ ਵੀ ਸਾਂਝਾ ਨਹੀਂ ਕਰ ਸਕਦੀ। ਸਮਾਜ ਵਿੱਚ ਇਹ ਬਹੁਤ ਜ਼ਰੂਰੀ ਹੈ ਕਿ ਦੋ ਕੁੜੀਆਂ, ਠੀਕ ਹੈ, ਸਭ ਦੇ ਹੋਣੀਆਂ ਚਾਹੀਦੀਆਂ ਨੇ। ਮੁੰਡੇ ਆਪਣੀ ਜਗ੍ਹਾ ਨੇ, ਕੁੜੀਆਂ ਆਪਣੀਆਂ ਜਗ੍ਹਾ। ਹਰੇਕ ਫੀਲਡ 'ਚ ਕੁੜੀਆਂ ਆਪਣੀ ਜਗ੍ਹਾ 'ਤੇ ਸਟੈਂਡ ਕਰ ਰਹੀਆਂ ਨੇ। ਕੋਈ IPS officer ਬਣਦੀ ਹੈ, ਕੋਈ IAS officer ਬਣਦੀ ਹੈ, ਕੋਈ ਟੀਚਰ ਬਣਦੀ ਹੈ, ਕੋਈ ਸਾਇੰਟਿਸਟ ਵੀ, ਸਭ ਤਰੀਕੇ ਦੇ ਫੀਲਡ 'ਚ ਕੁੜੀਆਂ ਅੱਗੇ ਨੇ। ਤਾਂ ਮੇਰੀ ਤਾਂ ਦੁਆ ਵੀ ਇਹ ਦੋਵੇਂ ਕੁੜੀਆਂ ਇਹਨਾਂ ਫੀਲਡਾਂ 'ਚੋਂ ਕਿਸੇ ਇੱਕ ਇੱਕ ਫੀਲਡ 'ਚ ਅੱਗੇ ਹੀ ਜਾਣ। ਸਾਡੀ ਆਪਣੀ ਵੀ ਬੇਟੀ ਹੈ, ਠੀਕ ਹੈ, ਉਹ ਵੀ ਸਾਰੇ ਕੰਮ ਕਰਦੀ ਹੈ ਮੁੰਡਿਆਂ ਦੀ ਤਰ੍ਹਾਂ।
ਕਿਤੇ ਜਾਣਾ, ਕਿਤੇ ਲੈ ਕੇ ਜਾਣਾ, ਉਹਦੇ ਸਾਰੇ ਕੰਮ ਨੇ ਇਹ। ਤਾਂ ਨੈਚੁਰਲੀ ਇਹ ਕੁੜੀਆਂ ਬਹੁਤ ਹੀ ਭਾਗਸ਼ਾਲੀ ਹੋਣ ਇਹ ਦੋਨੋਂ, ਮੇਰੀ ਇਹੀ ਦੁਆ ਹੈ।